ਬੜੇ ਭਾਈ ਕੀ ਨਾਮ ਤੁਹਾਡਾ ਮੇਰਾ ਨਾਮ ਪਟਕੜ ਸਿੰਘ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਟਾਲੇ ਵਿਖੇ ਜ਼ਿਲ੍ਹਾ ਗਦਾਫੋਰ ਦੀ ਜਿਹੜੀ ਚੋਣ ਕੀਤੀ ਆ ਸਾਡੇ ਪ੍ਰਧਾਨ ਸਾਹਿਬ ਆਏ ਆ ਸਰਦਾਰ ਬਲੇਵ ਸਿੰਘ ਜੀ ਬਬੂ ਇਹਨਾਂ ਨੇ ਮਾਨ ਬਖਸ਼ਿਆ ਆ ਮੈਂ ਸਾਰੇ ਆਪਰੇਟਰ ਸਾਹਿਬਾਨਾਂ ਦਾ ਤੇ ਪੰਜਾਬ ਦੇ ਪ੍ਰਧਾਨ ਦਾ ਸੈਕਟਰੀ ਸਾਹਿਬ ਦਾ ਤੈਨੂੰ ਧੰਨਵਾਦ ਆ ਜਿੰਨਾ ਇਡੀ ਵੱਡੀ ਜਿਮੇਵਾਰੀ ਮੈਨੂੰ ਦਿੱਤੀ ਆ ਸਰਕਾਰ ਦੇ ਪ੍ਰਧਾਨ ਬਣਾਏਗੇ ਮੈਂ ਮਿਨੀ ਬੱਸ ਆਪਰੇਟਰ ਯੂਨੀਅਨ ਜ਼ਿਲ੍ਹਾ ਗਰਦਾਸਪੁਰ ਬਟਾਲੇ ਤੋਂ ਇਹਨਾਂ ਨੇ ਪ੍ਰੈਜ਼ੈਂਟ ਮੈਨੂੰ ਥਾਪਿਆ ਆ ਤੇ ਉਹਦੀ ਮੈਂ ਬੜੀ ਤਨਦੇਈ ਨਾਲ ਸੇਵਾ ਕਰੂੰਗਾ ਜੋ ਵੀ ਆਪਰੇਟਰਾਂ ਦੀਆਂ ਮੁਸ਼ਕਲਾਂ ਆ ਉਹ ਪੂਰੀ ਤਨਦੇਈ ਨਾਲ ਹੱਲ ਕਰਾਉਣ ਦਾ ਯਤਨ ਕਰੂੰਗਾ ਪ੍ਰਧਾਨ ਸਾਹਿਬ ਦੇ ਪੰਜਾਬ ਦੇ ਸਾਡੀ ਪੂਰੀ ਬਾਡੀ ਦੇ ਨਾਲ ਰਾਤ ਦਿਨ ਇੱਕ ਕਰਕੇ ਬੜੀ ਮਿਹਨਤ ਕਰੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੂਰਾ ਸਾਥ ਦੇਵਾਂਗੇ ਆਪਾਂ ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਅੱਜ ਤੇ ਮੈਂ ਅੱਜ ਹੀ ਤੁਸੀਂ ਆਏ ਜੋ ਉਹਦਾ ਸਾਹਮਣੇ ਆ ਇਹ ਤੋਂ ਬਾਅਦ ਪ੍ਰਧਾਨਾਂ ਦੀ ਸਲਾਹ ਕਰਕੇ ਆਪਣੇ ਵਰਕਰ ਸਾਥੀਆਂ ਦੇ ਸਾਰੇ ਜਿੱਦਾਂ ਜਿੱਦਾਂ ਕਹਿਣਗੇ ਉਦਾਂ ਆਪਾਂ ਚੱਲਾਂਗੇ ਹਾਂ ਜੀ ਹਾਂ ਜੋ ਵੀ ਕਿਤੇ ਜਾਤੀ ਹੋਊਗੀ ਉੱਥੇ ਆਪਾਂ ਡਟ ਕੇ ਪਹਿਰਾ ਦੇਵਾਂਗੇ ਹੋਰ ਵੀ ਕੋਈ ਗੱਲ ਨਹੀਂ ਜੀ ਸਰ ਆਪਣਾ ਨਾਮ ਦੱਸੋ ਮਿਨੀ ਬੱਸ ਆਪਰੇਟਰ ਯੂਨੀਅਨ ਪੰਜਾਬ ਦਾ ਮੈਂ ਪ੍ਰਧਾਨ ਆ ਮੇਰੇ ਨਾਲ ਬਲਦੇਵ ਸਿੰਘ ਬੱਬੂ ਆ ਅੱਜ ਅਸੀਂ ਗਰਦਾਪੁਰ ਜ਼ਿਲ੍ਹੇ ਦੀ ਚੋਣ ਹੋਈ ਇੱਥੇ ਕਰਾਉਣ ਵਾਸਤੇ ਆਏ ਸਾਂ ਸੈਟੂ ਸਾਬ ਸਰਦਾਰ ਗੁਰਵਿੰਦਰ ਸਿੰਘ ਜੀ ਬਿੱਲੂ ਤੇ ਮੈਂ ਅੱਜ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਫੈਸਲਾ ਲਿਆ ਹੈ ਕਿ ਸਰਦਾਰ ਪ੍ਰਗਟ ਸਿੰਘ ਜੀ ਨੂੰ ਆਪਣਾ ਗਰਦਾਪੁਰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਗਿਆ ਮੈਂ ਬਟਾਲੇ ਦੇ ਗਰਦਾਪੁਰ ਵਾਲੇ ਸਾਰੇ ਵੀਰਾਂ ਨੂੰ ਪਹਿਲਾਂ ਸਾਰੇ ਆਪਰੇਟਰਾਂ ਦਾ ਵਰਕਰਾਂ ਦਾ ਸਾਰਿਆਂ ਨੂੰ ਮੁਬਾਰਕਬਾਦ ਇਹਨਾਂ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਜਥੇਬੰਦੀ ਦੇ ਵਿੱਚ ਇਹ ਪਹਿਲਾਂ ਨੌਕਰੀ ਕਰਦੇ ਸੀ ਵੇਰਕਾ ਦੇ ਵਿੱਚ ਤੇ ਉਸ ਫੈਕਟਰੀ ਤੋਂ ਜੋ ਇਹਨਾਂ ਦੀ ਰਿਟਾਇਰਮੈਂਟ ਹੋਈ ਹੈ ਉਦੋਂ ਵੀ ਇਹੀ ਗਏ ਸੀ ਤੇ ਉਸ ਦਿਨ ਵੀ ਉੱਥੇ ਬੜਾ ਲੋਕਾਂ ਨੇ ਪਿਆਰ ਇਹਨਾਂ ਨੂੰ ਦਿੱਤਾ ਸੀ ਅੱਜ ਸਾਰੇ ਸਾਡੇ ਆਪਰੇਟਰਾਂ ਨੇ ਮਨ ਇੱਕ ਸਾਰਿਆਂ ਨੇ ਕਰਕੇ ਇਹਨਾਂ ਨੂੰ ਸਰਬਸੰਮਤੀ ਦੇ ਨਾਲ ਬਟਾਲੇ ਦੇ ਵਿੱਚ ਚੋਣ ਕਰਕੇ ਇਹਨਾਂ ਨੂੰ ਪ੍ਰਧਾਨ ਬਣਾਇਆ ਮੈਂ ਪੰਜਾਬ ਦੀ ਜਥੇਬੰਦੀ ਵੱਲੋਂ ਸਾਰੀ ਵੱਲੋਂ ਸਾਰੇ ਆਪਰੇਟਰਾਂ ਨੂੰ ਗਰਦਾਖੌਰ ਜ਼ਿਲ੍ਹੇ ਦੇ ਬਟਾਲੇ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਵਧਾਈ ਦੇਣਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਆਸ ਹੈ ਕਿ ਇਹ ਸਾਡਾ ਵੀਰ ਬੜੀ ਚੜ੍ਹਦੀ ਕਲਾ ਰਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਚੱਲੇਗਾ